ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਬਾਈ ਜੀ। ਕਿਸੇ ਭੈਣ ਨੇ ਸਵਾਲ ਪੁੱਛਿਆ ਸੀ, ਕਹਿੰਦੀ ਵੀ ਟਾਈਫਾਇਡ ਬਾਰੇ ਦੱਸੋ। ਭੈਣੇ ਸੁਣ ਲੈ, ਟਾਈਫਾਇਡ ਦਾ ਮੰਤਰ ਹੈ। ਦੋਸਤੋ ਤੁਸੀਂ ਵੀ ਸੁਣੋ, ਵੀਡੀਓ ਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਮੰਤਰ ਹੈ ਜੀ, ਓਮ ਸ਼ਰਾਂਗ ਸ਼ਰੀਂਗ ਸ਼ਰੌਂਗ ਸ਼ਰੈਂਗ ਔਖਰ ਵਹਿਣੀ ਦਿਗੰਬਰ ਵਿਕਟਾ ਨੈਣੀ ਜਲ ਸਾਧਨੀ ਨਾਮੋਸਤੁਤੇ ਅੰਗ ਪ੍ਰਚੰਡ ਵਿਭਾਤਮ ਵਿਭੂਤੇ। ਮੰਤਰ ਸੁਣ ਲਓ ਦੂਰੀ ਵਾਰ ਫੇਰ ਜੀ। ਓਮ ਸ਼ਰਾਂਗ ਸ਼ਰੀਂਗ ਸ਼ਰੌਂਗ ਸ਼ਰੈਂਗ ਔਖਰ ਵਹਿਣੀ ਦਿਗੰਬਰ ਵਿਕਟਾ ਨੈਣੀ ਜਲ ਸਾਧਨੀ ਨਾਮੋਸਤੁਤੇ ਅੰਗ ਪ੍ਰਚੰਡ ਵਿਭਾਤਮ ਵਿਭੂਤੇ। ਓਮ ਓਮ ਸ਼ਰਾਂਗ ਸ਼ਰੀਂਗ ਸ਼ਰੈਂਗ ਸ਼ਰੌਂਗ ਔਖਰ ਵਹਿਣੀ ਦਿਗੰਬਰ ਵਿਕਟਾ ਨੈਣੀ ਜਲ ਸਾਧਨੀ ਨਾਮੋਸਤੁਤੇ ਅੰਗ ਪ੍ਰਚੰਡ ਵਿਭਾਤਮ ਵਿਭੂਤੇ। ਠੀਕ ਹੈ ਜੀ। ਇਹ ਮੰਤਰ ਤੁਹਾਨੂੰ ਮੈਂ ਇਹਦੇ ਵਿੱਚ ਵੀ ਦੱਸ ਦਿੰਦਾ। ਮੰਤਰ ਤੁਸੀਂ ਪੈਨ ਕਾਪੀ ਲੈ ਲਓ ਤੇ ਮੰਤਰ ਲਿਖ ਲਿਓ ਭਾਈ। ਅੱਛਾ ਜੀ, ਇਹਦਾ ਕੀ ਕਰਨਾ ਹੈ? ਇਹਨੂੰ ਪਹਿਲਾਂ ਸਿੱਧ ਕਰਨਾ, ਇੱਕ ਸੌ ਅੱਠ ਵਾਰੀ ਜਾਪ ਕਰਕੇ ਉਦੋਂ ਬਾਅਦ ਪ੍ਰਸ਼ਾਦ ਜਾਂ ਕੋਈ ਮਿੱਠਾ ਵੰਡ ਦਿਓ ਥੋੜ੍ਹਾ ਬਾਹਲਾ। ਫਿਰ ਉਹ ਦੂਸਰੇ ਨੂੰ ਝਾੜਾ ਪਾਓ ਕਾਲੇ ਧਾਗੇ 'ਤੇ, ਸੱਤ ਵਾਰੀ ਮੰਤਰ ਇਹ ਪੜ੍ਹ ਕੇ ਸੱਤ ਫੂਕਾਂ ਮਾਰ ਕੇ, ਸੱਤ ਵਾਰੀ ਪੜ੍ਹ ਕੇ ਮੰਤਰ 'ਤੇ ਸੱਤ ਗੰਢਾਂ ਦੇ ਕੇ ਸੱਤ ਫੂਕਾਂ ਮਾਰ ਕੇ ਧਾਗਾ ਬੰਨ੍ਹ ਦਿਓ ਜੀ। ਮੋਰ ਦਾ ਪਿਚਕ ਹੁੰਦੀ ਹੈ, ਪਿਚਕ, ਇਹ ਸਾਧੂ ਸੰਤਾਂ ਨੂੰ ਪਤਾ ਹੁੰਦਾ ਜਿਹੜੇ ਥੌਲੇ ਪਾਉਂਦੇ ਨੇ। ਇਹ ਪਿਚਕ ਨਾਲ ਮੋਰ ਦੇ ਖੰਭਾਂ ਦੇ ਨਾਲ ਫਿਰ ਇਹ ਝਾੜਾ ਪੈਂਦਾ ਜੀ, ਤਿੰਨ ਵਾਰੀ ਝਾੜਾ ਪਾਉਣਾ। ਠੀਕ ਹੈ ਜੀ। ਧਾਗਾ ਗਿੱਲਾ ਨਾ ਹੋਵੇ। ਇਹਦੇ ਵਿੱਚ ਕੀ ਕਰਨਾ ਜੀ, ਰੋਟੀ ਘੱਟ ਖਾਓ, ਇੱਕ ਨਹਾਉਣਾ ਘੱਟ ਹੁੰਦਾ, ਹਫ਼ਤੇ ਦੇ ਵਿੱਚ ਰਿਜ਼ਲਟ ਆ ਜਾਊਗਾ। ਹਫ਼ਤੇ ਦੇ ਵਿੱਚ, ਹਫ਼ਤਾ ਕੀ ਤੀਜੇ ਦਿਨ ਹੀ। ਠੀਕ ਹੈ ਜੀ। ਅੱਛਾ, ਤੁਸੀਂ ਡਾਕਟਰ ਕੋਲੇ ਜਾਓਗੇ, ਥਰਮਾਮੀਟਰ ਦੇ ਵਿੱਚ ਇਹ ਬੁਖਾਰ ਨੜਿਨਵੇਂ ਆਊਗਾ। ਠੀਕ ਹੈ ਜੀ, ਨੜਿਨਵੇਂ ਆਊਗਾ। ਅੱਛਾ, ਜਿਹੜਾ ਤੇਈਆ ਤਾਪ ਹੁੰਦਾ ਸੇਕੇ ਵਾਲਾ, ਜਿਵੇਂ ਭੱਠੀ ਵਾਂਗੂ ਸਰੀਰ ਤਪਣ ਲੱਗ ਜਾਂਦਾ, ਜਿਹੜਾ ਉਹ ਬੁਖਾਰ ਹੁੰਦਾ, ਉਹ ਬੁਖਾਰ ਇੱਕ ਸੌ ਦੋ, ਇੱਕ ਸੌ ਤਿੰਨ, ਇੱਕ ਸੌ ਚਾਰ, ਕਈ ਵਾਰੀ ਥਰਮਾਮੀਟਰ ਵੀ ਟੁੱਟ ਜਾਂਦਾ ਅਗਲੇ ਦੇ ਮੂੰਹ 'ਚ ਹੀ, ਜਿਹਨੂੰ ਬੁਖਾਰ ਜ਼ਿਆਦਾ ਹੁੰਦਾ। ਇਹ ਤਾਂ ਡਾਕਟਰ ਪਹਿਲਾਂ ਗੋਲੀ ਦਿੰਦੇ ਨੇ ਵੀ ਬੁਖਾਰ ਘੱਟ ਹੋ ਜਾਵੇ, ਇੱਕ ਥਰਮਾਮੀਟਰ 'ਚ ਪਾਰਾ ਹੁੰਦਾ। ਅੱਛਾ, ਬੁਖਾਰ ਜ਼ਿਆਦਾ ਹੁੰਦਾ ਫਿਰ ਤਾਂ ਪਾਰਾ ਤਾਂ ਚੜ੍ਹ ਜਾਂਦਾ। ਜੇ ਪਾਰਾ ਤੇ ਕਿਸੇ ਵੇਲੇ ਰੱਬ ਨਾ ਕਰੇ ਅਗਲੇ ਦੇ ਅੰਦਰ ਟੱਪ ਜੇ, ਅਗਲਾ ਕਹਿੰਦਾ ਪਾਰਾ ਵੀ ਪਾਰਾ ਉਹ ਹੋ ਗਿਆ, ਠੀਕ ਹੈ। ਇਹ ਮੇਰੇ ਨਾਲ ਹੋਇਆ ਹੋਇਆ। ਮੈਂ ਬਾਜੀਗਰਾਂ ਦੇ ਟੀਕਾ ਲਾਉਣ ਗਿਆ, ਉਹਦੇ ਘਰ ਦੇ ਮੂੰਹ 'ਚ ਮੈਂ ਥਰਮਾਮੀਟਰ ਲਾ ਕੇ ਮੂੰਹ ਪਰਾਂ ਨੂੰ ਕਰ ਲਿਆ ਭਾਈ। ਮੈਂ ਕਿਹਾ ਚੱਲ ਦੇ ਵੀ ਲਾਉਣਾ ਹੁੰਦਾ ਇਹ ਇੱਕ ਮਿੰਟ ਸੱਠ ਸਕਿੰਟ, ਤਾਂ ਥਰਮਾਮੀਟਰ ਟੁੱਟ ਗਿਆ। ਇਸ ਕਰਕੇ ਕਹਿਣਾ ਭਰਾਵੋ, ਇਹ ਮੰਤਰ ਹੈ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰੋ। ਕਮੈਂਟ ਇਹੋ ਜਿਹੇ ਕਰਿਓ ਵੀ ਤੁਸੀਂ ਹੋਰ ਕੋਈ ਥੌਲੇ ਬਾਰੇ ਪੁੱਛਣਾ ਚਾਹੁੰਦੇ ਹੋ, ਠੀਕ ਹੈ। ਅਗਲੀ ਵੀਡੀਓ ਫਿਰ ਮੈਂ ਉਹ ਪਾਊਂਗਾ, ਪੀਲੀਏ ਦਾ ਲਾ ਲਓ, ਠੀਕ ਹੈ ਜੀ। ਅੱਛਾ, ਮਿਰਗੀ ਦੇ ਦੌਰੇ ਦਾ, ਕੋਈ ਨਜ਼ਰ ਦਾ ਵੀ ਮੰਨ ਲਓ ਇਹ ਛੋਟੇ ਛੋਟੇ ਮੰਨ ਲਾ ਵੀ ਜੰਤਰ ਮੰਤਰ ਤੰਤਰ, ਇਹ ਛੋਟੇ ਛੋਟੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਅਗਲਾ ਕਹਿੰਦਾ ਤਾਂ ਮੰਤਰ ਇਹਨੇ ਤਾਂ ਐਂ ਦੱਸਤਾ, ਐਂ ਕਰਤਾ ਜੀ। ਤੁਹਾਡੀ ਗੱਲ ਮੰਨ ਲਈ ਭਰਾਵੋ, ਸੈੱਟ ਆ ਕੰਮ ਸਾਰਾ, ਠੀਕ ਹੈ। ਅੱਛਾ, ਜਦੋਂ ਆਪਾਂ ਕੋਠੀ ਪਾਉਣੇ ਆ, ਸੁਣੀ ਜਾਇਓ ਗੱਲ ਹੁਣ ਧਿਆਨ ਨਾਲ, ਆਪਾਂ ਕੋਠੀ ਪਾਉਣੇ ਆ, ਕੋਠੀ ਪਾ ਲੈਂਦੇ ਹਾਂ ਆਪਾਂ ਦਸ ਲੱਖ ਦੀ, ਵੀਹ ਲੱਖ ਦੀ, ਕਰੋੜ ਦੀ, ਦੋ ਕਰੋੜ ਦੀ ਲਾ ਲੈਂਦੇ ਹਾਂ, ਪਾ ਲੈਂਦੇ ਹਾਂ ਜੀ। ਪੁਰਾਣੇ ਟਾਈਮਾਂ 'ਚ ਚੱਲ ਕੋਠੇ ਸੀ ਕੋਈ ਲਾ ਲਾ ਪੰਜਾਹ ਹਜ਼ਾਰ 'ਚ, ਕੋਈ ਲੱਖ 'ਚ ਪੈ ਜਾਂਦੇ ਸੀ, ਪੰਜ ਲੱਖ ਕੋਈ ਦਸ ਲੱਖ ਲਾ ਲਾ। ਅੱਛਾ, ਉਹ ਲੋਕ ਕੀ ਕਰਦੇ? ਉਹ ਲੋਕ ਕੋਠੀ ਨੂੰ ਨਜ਼ਰ ਨਾ ਲੱਗੇ ਇੱਕ ਕਾਲੀ ਕੁੱਜੀ 'ਤੇ ਰੰਗ ਕਰਕੇ ਜਾਂ ਕਾਲੇ ਰੰਗ ਦੀ ਕੁੱਜੀ ਲੈ ਕੇ ਉਹ ਕੋਠੇ ਦੇ ਉੱਤੇ ਤਾਂ ਧਰ ਦਿੰਦੇ ਵੀ ਪਹਿਲਾਂ ਨਿਗਾਹ ਨਿਗਾਹ ਇਹਦੇ ਵਿੱਚ ਪਵੇ ਕੁੱਜੀ 'ਚ। ਅੱਛਾ, ਕੋਠੀ ਤਾਂ ਤੁਸੀਂ ਦਸ ਲੱਖ ਦੀ ਪਾ ਲਈ, ਕੁੱਜੀ ਸਾਰੀ ਪੰਜਾਹ ਰੁਪਈਆਂ ਦੀ ਹੈ, ਠੀਕ ਹੈ। ਉਹਦਾ ਉਹਦੇ ਨਾਲ ਤੁਹਾਡਾ ਦਿਲ ਖੜ੍ਹ ਗਿਆ, ਤੁਸੀਂ ਫਿਰ ਆਖੋਗੇ ਇਹ ਮੰਤਰ ਹੈ, ਜੰਤਰ ਹੈ। ਇਹ ਮੰਤਰ ਜੰਤਰ, ਇਹ ਤੰਤਰ ਹੈ ਜੀ, ਠੀਕ ਹੈ। ਆਪਣੀ ਜ਼ਿੰਦਗੀ ਦੇ ਵਿੱਚ ਹੁਣ ਆਪਾਂ ਜੰਤਰ ਕਹਿ ਦਿੰਦੇ ਹਾਂ, ਜੰਤਰ ਕੀ ਹੈ ਜੀ? ਟੈਲੀਵਿਜ਼ਨ ਯੰਤਰ ਹੈ, ਰੇਡੀਓ ਯੰਤਰ ਹੈ, ਆਹ ਮੋਬਾਇਲ ਵੀ ਯੰਤਰ ਹੈ, ਠੀਕ ਹੈ ਜੀ। ਆਪਾਂ ਕਿਸੇ ਨਾਲ ਨਹੀਂ ਜਿੱਤ ਸਕਦੇ ਭਰਾਵੋ। ਬਾਕੀ ਸਿਰੇ ਇਹ ਮੰਤਰ ਤੁਹਾਨੂੰ ਮੈਂ ਦੱਸ ਦਿੰਦਾ, ਥੱਲੇ ਤੁਸੀਂ ਨਿਗਾਹ ਮਾਰ ਲਓ, ਲਿਖ ਲਓ, ਕਾਪੀ ਪੈਨ ਲੈ ਲਓ ਅਤੇ ਵੀਡੀਓ ਨੂੰ ਬਾਈ ਬਣ ਕੇ ਕੁਛ ਨਹੀਂ ਜਾਂਦਾ ਯਾਰ, ਇੱਕ ਦੂਜੇ ਦੀਆਂ ਲਾਇਕ ਸ਼ੇਅਰ ਕਰਿਆ ਕਰੋ ਚੰਗੀਆਂ ਵੀਡੀਓ ਨੂੰ, ਠੀਕ ਹੈ ਜੀ। ਆਹ ਤੁਹਾਨੂੰ ਆ ਤੁਸੀਂ ਕਾਪੀ ਪੈਨ ਲੈ ਲਓ, ਆਹ ਮੰਤਰ ਹੈ ਜੀ।
ਠੀਕ ਹੈ ਜੀ। ਟਾਈਫਾਇਡ ਦਾ ਮੰਤਰ ਓਮ ਸ਼ਰਾਂਗ ਸ਼ਰੀਂਗ ਸ਼ਰੌਂਗ ਸ਼ਰੈਂਗ ਔਖਰ ਵਾਹਿਨੀ ਦਿਗੰਬਰ ਵਿਕਟਾ ਨੈਣੀ ਜਲ ਸਾਧਨੀ ਨਮਸਤੁਤੇ ਅੰਗ ਪ੍ਰਚੰਡ ਵਿਭਾਤਮ ਵਿਭੂਤੇ। ਇੱਕ ਸੌ ਅੱਠ ਵਾਰ ਜਾਪ ਕਰਕੇ ਸਿੱਧ ਕਰ ਲੈਣਾ। ਅੱਛਾ ਜੀ, ਸਿੱਧ ਕਰਕੇ ਸਿੱਧ ਕਰਕੇ ਤੁਸੀਂ ਵੀਡੀਓ ਲਾਈਕ ਸ਼ੇਅਰ, ਕਿਉਂ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਵੀ ਕਿਸੇ ਦਾ ਭਲਾ ਹੋ ਜੇ, ਚੰਗੀ ਗੱਲ ਹੈ। ਠੀਕ ਹੈ ਜੀ, ਧੰਨਵਾਦ ਜੀ।